ਪ੍ਰਭੂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾ, ਅੱਜ ਦਾ ਵਚਨ ਸਾਡੇ ਲਈ ਆਸ਼ੀਸ਼ ਦਾ ਕਾਰਨ ਬਣੇ। ਪਵਿੱਤਰ ਆਤਮਾ ਦੇ ਦੁਆਰਾ ਆਇਆ ਹੋਇਆ ਵਚਨ ਸਾਡੀ ਜ਼ਿੰਦਗੀਆਂ ਨੂੰ ਬਹਾਲ ਕਰੇ ਅਤੇ ਸਾਡੇ ਵਿੱਚੋਂ ਕਮੀਆਂ ਨੂੰ ਦੂਰ ਕਰੇ। ਸੁਣਨ ਵਾਲੇ ਕੰਨ ਅਤੇ ਗ੍ਰਹਿਣ ਕਰਨ ਵਾਲਾ ਹਿਰਦੇ ਦਿਓ। ਤੇਰਾ ਡਰ ਸਾਡੇ ਅੰਦਰ ਹੋਵੇ ਤਾਂ ਕਿ ਤੇਰਾ ਵਚਨ ਸਾਡੇ ਵਿੱਚ ਕੰਮ ਕਰੇ। ਪਵਿੱਤਰ ਆਤਮਾ ਜੀ, ਸਾਡੀ ਸਹਾਇਤਾ ਕਰੋ। ਪ੍ਰਭੂ ਯਿਸੂ ਦੇ ਮਿੱਠੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦਾ ਧੰਨਵਾਦ ਕਰਦੇ ਹਾਂ ਅੱਛੀ ਸਤੁਤੀ ਆਰਾਧਨਾ ਦੇ ਲਈ, ਅੱਛੀਆਂ ਗਵਾਹੀਆਂ ਦੇ ਲਈ। ਸਾਡੇ ਜੀਵਨ ਦੇ ਦੁਆਰਾ ਪ੍ਰਭੂ ਨੂੰ ਮਹਿਮਾ, ਪ੍ਰਭੂ ਨੂੰ ਜਲਾਲ ਮਿਲੇ, ਸਾਡਾ ਇਹੀ ਮਕਸਦ ਹੋਣਾ ਚਾਹੀਦਾ ਹੈ। ਔਰ ਅੱਜ ਅਸੀਂ ਮੱਤੀ ਦੀ ਅੰਜੀਲ ਦੇ ਬਾਰੇ ਸਿੱਖਣਾ ਹੈ। ਪਹਿਲਾਂ ਅਸੀਂ ਯੂਹੰਨਾ ਦੀ ਅੰਜੀਲ ਨੂੰ ਪੂਰਾ ਕੀਤਾ, ਹੁਣ ਅਸੀਂ ਮੱਤੀ ਦੀ ਅੰਜੀਲ ਦੇ ਬਾਰੇ ਸਿੱਖਣ ਜਾ ਰਹੇ ਹਾਂ। ਜਦੋਂ ਅਸੀਂ ਮੱਤੀ ਦੀ ਅੰਜੀਲ ਤੋਂ ਪਿੱਛੇ ਨੂੰ ਪੰਨਾ ਪਲਟਦੇ ਹਾਂ ਤਾਂ ਤੁਹਾਡੀ ਬਾਈਬਲ ਦੇ ਵਿੱਚ ਏਦਾਂ ਦਾ ਲਿਖਿਆ ਹੁੰਦਾ ਹੈ। ਕੀ ਲਿਖਿਆ ਇੱਥੇ? ਕੀ ਲਿਖਿਆ ਜੀ? ਨਵਾਂ ਨੇਮ। ਇਹਦਾ ਮਤਲਬ ਕੀ ਆ ਕਿ ਇੱਥੇ ਆ ਕੇ ਪੁਰਾਣਾ ਨੇਮ ਕੀ ਹੋ ਜਾਂਦਾ ਆ? ਖਤਮ ਹੋ ਜਾਂਦਾ ਆ। ਜ਼ਿੰਦਗੀ ਦਾ ਇਹ ਅਸੂਲ ਆ ਕਿ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਨਵਾਂ ਹੁੰਦਾ ਰਹਿੰਦਾ ਆ। ਜਿਹੜੇ ਲੋਕ ਆਪਣੇ ਆਪ ਨੂੰ ਬਦਲਦੇ ਨਹੀਂ ਹੈ, ਉਹ ਫਿਰ ਪੁਰਾਣੀਆਂ ਸੋਚਾਂ ਦੇ ਵਿੱਚ ਰਹਿ ਕੇ ਉਹ ਜ਼ਿੰਦਗੀ ਦੇ ਵਿੱਚ ਕਦੇ ਤਰੱਕੀ ਨਹੀਂ ਕਰਦੇ। ਤੇ ਸਾਡਾ ਪਰਮੇਸ਼ਵਰ ਵੀ ਨਵਾਂ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਉਹ ਬਦਲਦਾ ਹੈ, ਹਾਲਾਤਾਂ ਨੂੰ, ਪਰਿਸਥਿਤੀਆਂ ਨੂੰ ਬਦਲਦਾ ਹੈ। ਮਲਾਕੀ ਦੀ ਪੁਸਤਕ ਤੱਕ ਪਰਮੇਸ਼ਵਰ ਬਹੁਤ ਜ਼ਿਆਦਾ ਕਲੀਸਿਆ ਦੇ ਨਾਲ, ਆਪਣੀ ਪ੍ਰਜਾ ਦੇ ਨਾਲ ਦੁਖੀ ਰਿਹਾ, ਗੁੱਸੇ ਰਿਹਾ, ਡਾਂਟਦਾ ਰਿਹਾ, ਝਿੜਕਦਾ ਰਿਹਾ, ਸਮਝਾਉਂਦਾ ਰਿਹਾ।
ਔਰ ਇਸਰਾਈਲੀਆਂ ਤੋਂ ਪਰਮੇਸ਼ਵਰ ਪ੍ਰਸੰਨ ਨਹੀਂ ਸੀ ਹੋ ਰਿਹਾ। ਆਪਾਂ ਜਿਹੜੇ ਬਾਈਬਲ ਪੜ੍ਹਨ ਵਾਲੇ ਇਤਿਹਾਸ ਨੂੰ ਜਾਣਦੇ ਆ ਕਿ ਇਸਰਾਈਲੀਆਂ ਦੀਆਂ ਕਮੀਆਂ, ਉਹਨਾਂ ਦੀਆਂ ਗਲਤੀਆਂ ਦੇ ਕਾਰਨ ਪਰਮੇਸ਼ਵਰ ਉਹਨਾਂ ਤੋਂ ਬੇਮੁਖ ਹੋ ਜਾਂਦਾ ਸੀ। ਜਦੋਂ ਥੋੜੀ ਜਿਹੀ ਵੀ ਆਗਿਆਕਾਰੀ ਕਰਦੇ ਸੀ ਤਾਂ ਪਰਮੇਸ਼ਵਰ ਉਹਨਾਂ ਨੂੰ ਆਸ਼ੀਸ਼ ਦਿੰਦਾ ਸੀ ਔਰ ਪਰਮੇਸ਼ਵਰ ਉਹਨਾਂ ਦੇ ਨਾਲ ਆਸ਼ੀਸ਼ਾਂ ਦੇ ਵਾਅਦੇ ਵੀ ਕਰਦਾ ਸੀ ਤੇ ਆਪਣੇ ਵਾਅਦਿਆਂ ਨੂੰ ਪੂਰਾ ਵੀ ਕਰਦਾ ਸੀ। ਪਰ ਜਦੋਂ ਉਹ ਪਰਮੇਸ਼ਵਰ ਦੇ ਹੁਕਮਾਂ ਨੂੰ ਤੋੜ ਦਿੰਦੇ ਸੀ ਤਾਂ ਪਰਮੇਸ਼ਵਰ ਉਹਨਾਂ ਦੇ ਉੱਤੇ ਕ੍ਰੋਧਿਤ ਹੋ ਜਾਂਦਾ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਨਾ ਕਿਸੇ ਰਾਜੇ ਦੀ ਗੁਲਾਮੀ ਦੇ ਵਿੱਚ ਪਾ ਦਿੰਦਾ ਸੀ। ਪਰਮੇਸ਼ਵਰ ਨਹੀਂ ਸੀ ਪਾਉਂਦਾ, ਕੁਦਰਤੀ ਉਹਨਾਂ ਦੇ ਪਾਪ, ਉਹਨਾਂ ਦੇ ਗਲਤ ਕੰਮ, ਉਹਨਾਂ ਦੀ ਅਣਆਗਿਆਕਾਰਿਤਾ ਜਿਹੜੀ ਆ ਉਹਨਾਂ ਨੂੰ ਮੁਸੀਬਤ ਦੇ ਵਿੱਚ ਪਾ ਦਿੰਦੀ ਸੀ। ਅੱਜ ਵੀ ਇਹੀ ਅਸੂਲ ਹੈ, ਪਾਪ ਜੋ ਹੈ ਇਨਸਾਨ ਨੂੰ ਗੁਲਾਮ ਬਣਾਉਂਦਾ ਹੈ। ਲੇਕਿਨ ਯੀਸ਼ੂ ਮਸੀਹ ਸਾਨੂੰ ਆਜ਼ਾਦ ਕਰਨ ਲਈ ਦੁਨੀਆ ਵਿੱਚ ਆਏ। ਇਸਰਾਈਲੀ ਗੁਲਾਮ ਹੋ ਗਏ ਸੀ, ਦਬ ਗਏ ਸੀ, ਉਹਨਾਂ ਦੀਆਂ ਕਮੀਆਂ ਜ਼ਿਆਦਾ ਉੱਭਰ ਕੇ ਮੂਹਰੇ ਆ ਗਈਆਂ ਤੇ ਉਹਨਾਂ ਦਾ ਪ੍ਰੇਮ ਜੋ ਹੈ ਪਰਮੇਸ਼ਵਰ ਦੇ ਨਾਲ ਘਟ ਗਿਆ ਤੇ ਜਿਸ ਤੋਂ ਪਰਮੇਸ਼ਵਰ ਇੰਨਾ ਜ਼ਿਆਦਾ ਦੁਖੀ ਹੋਇਆ ਕਿ ਲਗਭਗ 400 ਸਾਲ ਪਰਮੇਸ਼ਵਰ ਨੇ ਇਨਸਾਨ ਦੇ ਨਾਲ ਗੱਲਬਾਤ ਕਰਨੀ ਕੀ ਕਰ ਦਿੱਤੀ? ਬੰਦ ਕਰ ਦਿੱਤੀ। ਕਿੰਨੇ ਸਾਲ ਜੀ? ਨੀਅਰ ਅਬਾਊਟ 400 years। 400 ਸਾਲ ਤੱਕ ਪਰਮੇਸ਼ਵਰ ਨੇ ਗੱਲ ਕਰਨੀ ਕੀ ਕਰ ਦਿੱਤੀ? ਜਿਵੇਂ ਕਿ ਪਰਮੇਸ਼ਵਰ ਰੁੱਸ ਗਿਆ ਹੋਵੇ ਇਨਸਾਨ। ਪਰ ਬਾਈਬਲ ਦੱਸਦੀ ਹੈ ਕਿ ਪਰਮੇਸ਼ਵਰ ਦੀਆਂ ਅੱਖਾਂ ਇੰਨੀਆਂ ਪਵਿੱਤਰ ਹਨ ਕਿ ਪਾਪ ਨੂੰ, ਬਦੀ ਨੂੰ ਵੇਖ ਨਹੀਂ ਸਕਦੀਆਂ। ਇਸ ਲਈ ਪਰਮੇਸ਼ਵਰ ਨੇ ਇਨਸਾਨ ਦੇ ਨਾਲ ਕਮਿਊਨੀਕੇਟ ਕਰਨਾ, ਵਾਰਤਾਲਾਪ ਕਰਨਾ ਬੰਦ ਕਰ ਦਿੱਤਾ। ਪਰ ਜਿੰਨਾ ਟਾਈਮ ਪਰਮੇਸ਼ਵਰ ਨੇ ਇਨਸਾਨ ਦੇ ਨਾਲ ਗੱਲਬਾਤ ਕਰਨੀ ਬੰਦ ਕੀਤੀ, ਉਨਾ ਪਾਪ ਜੋ ਹੈ ਸੰਸਾਰ ਦੇ ਵਿੱਚ ਜ਼ਿਆਦਾ ਵੱਧ ਗਿਆ। ਜੇ ਅਸੀਂ ਆਪਣੇ ਬੱਚਿਆਂ ਨਾਲ ਗੱਲ ਕਰਨੀ ਛੱਡ ਦਈਏ ਤਾਂ ਸਾਡੇ ਬੱਚੇ ਸੁਧਰ ਜਾਣਗੇ? ਦੱਸੋ ਜੀ। ਗੱਲ ਕਰਨੀ ਛੱਡ ਦਈਏ, ਬੱਚੇ ਨਹੀਂ ਸੁਧਰ ਸਕਦੇ, ਪਰ ਉਹਨਾਂ ਨੂੰ ਸਾਨੂੰ ਹਰ ਰੋਜ਼ ਸਮਝਾਉਣਾ, ਸਿਖਾਉਣਾ ਪਏਗਾ, ਕਦੇ ਪਿਆਰ ਨਾਲ, ਕਦੇ ਡਾਂਟ ਨਾਲ।
ਹਰ ਇੱਕ ਪਰਿਸਥਿਤੀ ਦੇ ਵਿੱਚ, ਹਰ ਇੱਕ ਹਾਲਾਤ ਵਿੱਚ ਅਲੱਗ-ਅਲੱਗ ਤਰੀਕਿਆਂ ਦੇ ਨਾਲ ਬੱਚਿਆਂ ਨੂੰ ਸਮਝਾਉਣਾ ਪੈਂਦਾ ਹੈ। ਜਦੋਂ 400 ਸਾਲ ਬੀਤ ਗਏ ਤਾਂ ਬਾਈਬਲ ਦੇ ਵਿੱਚ ਲਿਖਿਆ ਕਿ ਸਮਾਂ ਪੂਰਾ ਹੋਇਆ ਤਾਂ ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ ਇਸ ਦੁਨੀਆ ਦੇ ਵਿੱਚ ਭੇਜਿਆ। ਉਹ ਕੌਣ ਹੈ? ਬੋਲੋ, ਪ੍ਰਭੂ ਯੀਸ਼ੂ। ਕਈਆਂ ਨੂੰ ਏਦਾਂ ਲੱਗਣਾ ਵੀ ਪਤਾ ਨਹੀਂ ਕ੍ਰਿਸਮਸ ਦਾ ਪ੍ਰਚਾਰ ਸ਼ੁਰੂ ਹੋਣ ਲੱਗਾ, ਪਰ ਕ੍ਰਿਸਮਸ ਦਾ ਨਹੀਂ ਸ਼ੁਰੂ ਹੋਣ ਲੱਗਾ। ਜੋ ਬਾਈਬਲ ਤੇ ਲਿਖਿਆ ਸੀ ਉਹੀ ਪ੍ਰਚਾਰ ਕਰਨਾ। ਪਰ ਅਸੀਂ ਦੇਖਦੇ ਹਾਂ ਕਿ ਜਿਹੜਾ ਮੱਤੀ ਸੀ ਉਹ ਹੈ ਕੌਣ ਸੀ? ਮੱਤੀ ਕੌਣ ਸੀ? ਕਿੰਨਿਆਂ ਨੂੰ ਪਤਾ ਕਿ ਮੱਤੀ ਕੌਣ ਕੌਣ ਸੀ ਜੀ ਮੱਤੀ? ਪ੍ਰਭੂ ਯੀਸ਼ੂ ਦਾ ਚੇਲਾ ਸੀ। ਔਰ ਚੇਲਾ ਬਣਨ ਤੋਂ ਪਹਿਲਾਂ ਕੀ ਸੀ ਉਹ? ਮਸੂਲ, ਟੈਕਸ ਕਲੈਕਟਰ ਸੀ, ਜਿਵੇਂ ਕਿ ਜੱਕੀ ਸੀ ਨਾ, ਮਸੂਲ ਲੈਣ ਵਾਲਾ ਸੀ। ਉਹਦਾ ਜੀਵਨ ਇੰਨਾ ਜ਼ਿਆਦਾ ਵਧੀਆ ਨਹੀਂ ਸੀ। ਉਹ ਪੈਸੇ ਦੀ ਤਾਕ ਵਿੱਚ ਜ਼ਿਆਦਾ ਰਹਿੰਦਾ ਸੀ, ਪ੍ਰਭੂ ਨੂੰ ਨਹੀਂ ਸੀ ਜਾਣਦਾ। ਪਰ ਜਦੋਂ ਅਸੀਂ ਮੱਤੀ ਦੀ ਇੰਜੀਲ 9 ਅਧਿਆਇ ਉਹਦੀ 9 ਆਇਤ ਨੂੰ ਪੜ੍ਹਦੇ ਆ, ਉੱਥੇ ਸਾਨੂੰ ਮੱਤੀ ਦੀ ਬੁਲਾਹਟ ਦੇ ਬਾਰੇ ਪਤਾ ਲੱਗਦਾ ਕਿ ਸਪੈਸ਼ਲ ਪਰਮੇਸ਼ਵਰ ਨੇ ਕੋਈ ਪ੍ਰੋਗਰਾਮ ਨਹੀਂ ਸੀ ਰੱਖਿਆ, ਉਹਦੇ ਨਾਲ ਕੋਈ ਮੀਟਿੰਗ ਨਹੀਂ ਸੀ ਰੱਖੀ। ਬਸ ਤੁਰੇ ਜਾਂਦੇ ਪ੍ਰਭੂ ਨੇ ਦੇਖਿਆ ਕਿ ਇਹ ਟੈਕਸ ਕੱਟਦਾ ਪਿਆ। ਪ੍ਰਭੂ ਨੂੰ ਪਤਾ ਸੀ ਕਿ ਮੇਰਾ ਚੇਲਾ ਆ। ਪ੍ਰਭੂ ਨੂੰ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੇਰੇ ਲਈ ਵੱਡੇ ਕੰਮ ਕਰੇਗਾ, ਮੇਰੇ ਲਈ ਆਸ਼ੀਸ਼ ਦਾ ਕਾਰਨ ਹੋਏਗਾ ਔਰ ਇਹ ਮੇਰਾ ਭਗਤ ਬਣ ਜਾਏਗਾ। ਪ੍ਰਭੂ ਨੂੰ ਪਤਾ ਸੀ। ਇਸ ਲਈ ਪ੍ਰਭੂ ਨੇ ਉਹਦੇ ਕੋਲ ਜਾ ਕੇ ਉਹਦੀ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖਿਆ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਕਿ ਉਹਨੂੰ ਇੰਨੀ ਗੌਰ ਦੇ ਨਾਲ ਵੇਖਿਆ, ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖਿਆ। ਉਸ ਵੇਲੇ ਪਰਮੇਸ਼ਵਰ ਦਾ ਜਿਹੜਾ ਮਸਹ ਸੀ, ਯੀਸ਼ੂ ਮਸੀਹ ਦਾ ਜਿਹੜਾ ਮਸਹ ਸੀ, ਉਹ ਮੱਤੀ ਦੇ ਵਿੱਚ ਚਲਾ ਗਿਆ ਔਰ ਮੱਤੀ ਦੇ ਵਿੱਚ ਕੰਮ ਹੋਇਆ ਕੁਛ। Something changed inside. ਉਹਦੇ ਅੰਦਰ ਕੁਝ ਹਿਲਜੁਲ ਹੋ ਗਈ। ਉਹਨੂੰ ਏਦਾਂ ਲੱਗਾ ਕਿ ਕੋਈ ਪਾਵਰ ਨੇ ਮੈਨੂੰ ਟੱਚ ਕੀਤਾ। ਫਸਟ ਟਾਈਮ, ਪਹਿਲੀ ਵਾਰ ਏਦਾਂ ਹੋਇਆ। ਔਰ ਯੀਸ਼ੂ ਨੇ ਉਹਨੂੰ ਇੱਕੋ ਗੱਲ ਕਹੀ ਕਿ ਆ ਤੂੰ ਜੋ ਕੁਝ ਵੀ ਕਰਦਾ ਨਾ, ਇਹ ਸਾਰਾ ਕੁਝ ਕੀ ਕਰ ਦੇ? ਛੱਡ ਦੇ ਐਂਡ ਫੋਲੋ ਮੀ। ਜੋ ਕੁਝ ਕਰ ਰਿਹਾ ਛੱਡ ਤੇ ਮੇਰੇ ਪਿੱਛੇ ਆ ਜਾ। ਤੇ ਮੱਤੀ ਨੇ ਕੀ ਕੀਤਾ? ਕੀ ਕੀਤਾ? ਪੜ੍ਹ ਲਓ ਆਇਤ 9 ਦੀ 9।
ਕਿ ਮੇਰੇ ਮਗਰ ਹੋ ਤੁਰ। ਅਤੇ
ਤੇ ਉਹ ਉੱਠ ਕੇ ਉਹਦੇ ਮਗਰੋਂ ਤੁਰਿਆ।
ਹਾਲੇਲੂਇਆ। ਇਹ ਗੱਲ ਬਹੁਤ ਵਧੀਆ ਗੱਲ ਹੈ। ਕਈ ਵਾਰ ਪ੍ਰਭੂ ਸਾਨੂੰ ਬਹੁਤ ਕੁਝ ਕਹਿੰਦਾ, ਪਾਸਟਰ ਵੀ ਸਾਨੂੰ ਬਹੁਤ ਕੁਝ ਕਹਿੰਦੇ, ਪਰ ਸਾਡੇ ਤੋਂ ਆਪਣੇ ਕੰਮ ਧੰਦੇ ਛੁੱਟਦੇ ਨਹੀਂ ਹੈ। ਅਸੀਂ ਉੱਠ ਕੇ ਤੁਰਦੇ ਨਹੀਂ ਉਸ ਵੇਲੇ, ਔਰ ਫਿਰ ਅਸੀਂ ਲਾਈਨਾਂ 'ਚ ਲੱਗ ਲੱਗ ਕੇ ਕਹਿੰਦੇ, ਪ੍ਰਭੂ ਤੂੰ ਸਾਨੂੰ ਬੜੀਆਂ ਬੜੀਆਂ ਬਰਕਤਾਂ ਦੇ, ਬੜੇ ਬੜੇ ਕੰਮ ਤੂੰ ਸਾਡੀ ਜ਼ਿੰਦਗੀ ਵਿੱਚ ਕਰ। ਪਰ ਜਦੋਂ ਪ੍ਰਭੂ ਸਾਨੂੰ ਕੋਈ ਗੱਲ ਕਹਿੰਦਾ, ਉਦੋਂ ਅਸੀਂ ਕਰਦੇ ਨਹੀਂ। ਪਰ ਮੱਤੀ ਉਸੇ ਵੇਲੇ ਉੱਠ ਕੇ ਤੁਰ ਪਿਆ। ਹਾਲੇਲੂਇਆ। ਇੱਕ ਬਹੁਤ ਵੱਡੀ ਗੱਲ ਹੈ। ਬਹੁਤ ਔਖਾ ਆ ਉਸੇ ਵੇਲੇ ਸਾਰਾ ਕੁਝ ਛੱਡ ਕੇ ਤੁਰਨਾ। ਇੱਥੇ ਤਾਂ ਆਪਾਂ ਪਲੈਨਿੰਗ ਵੀ ਬਣਾਈ ਹੋਵੇ, ਦਿਨ ਤਰੀਕ ਵੀ ਦੱਸੀ ਹੋਵੇ, 5-7 ਦਿਨਾਂ ਦਾ ਗੈਪ ਵੀ ਹੋਵੇ, ਤਾਂ ਵੀ ਨਹੀਂ ਤੁਰ ਹੁੰਦਾ। ਪਰ ਉਹ ਉਸੇ ਵੇਲੇ ਉੱਠ ਕੇ ਤੁਰ ਪਿਆ, ਉਹਨੇ ਸਭ ਕੁਝ ਛੱਡਿਆ। ਪ੍ਰਭੂ ਉਹਨਾਂ ਲੋਕਾਂ ਨੂੰ ਜ਼ਿਆਦਾ ਪਿਆਰ ਕਰਦਾ ਜਿਹੜੇ ਉਸੇ ਵੇਲੇ ਆਗਿਆ ਦਾ ਪਾਲਣ ਕਰਦੇ। ਫਿਰ ਉਸ ਤੋਂ ਬਾਅਦ
ਨਾਲੇ ਉਹ ਸਵੇਰ ਦੇ ਘਰ ਵਿੱਚ ਰੋਟੀ ਖਾਣ ਬੈਠਾ ਸੀ, ਤਾਂ ਦੇਖੋ, ਬਹੁਤ ਸਾਰੇ ਮਸੂੜੀ ਅਤੇ ਪਾਪੀ ਆਣ ਕੇ ਯਿਸੂ ਅਤੇ ਉਹਦੇ ਚੇਲਿਆਂ ਨਾਲ ਬੈਠ ਗਏ।
ਪ੍ਰਭੂ ਨੇ ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ, ਚਾਹੇ ਕੋਈ ਕਿੰਨਾ ਹੀ ਪਾਪੀ ਕਿਉਂ ਨਾ ਹੋਵੇ। ਪ੍ਰਭੂ ਨੇ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਨਾਲ ਗੱਲਾਂ ਕੀਤੀਆਂ, ਉਹਨਾਂ ਨੂੰ ਪਿਆਰ ਕੀਤਾ, ਉਹਨਾਂ ਨੂੰ ਸਮਝਾਇਆ, ਸਵਰਗ ਦੇ ਭੇਤਾਂ ਦੀਆਂ ਗੱਲਾਂ ਕੀਤੀਆਂ, ਦ੍ਰਿਸ਼ਟਾਂਤਾਂ ਦੇ ਵਿੱਚ ਗੱਲਾਂ ਕੀਤੀਆਂ, ਤੇ ਉਹਨਾਂ ਲੋਕਾਂ ਦੇ ਜੀਵਨ ਬਦਲ ਗਏ। ਉਹੀ ਪਰਮੇਸ਼ਰ ਦੀ ਮਹਿਮਾ ਦਾ ਕਾਰਨ ਬਣੇ। ਔਰ ਫਰੀਸੀ ਕੀ ਕਹਿੰਦੇ ਸੀ? ਉਸ ਟਾਈਮ ਦੇ ਜਿਹੜੇ ਨਾਮ ਦੇ ਧਰਮੀ ਸੀ, ਅੰਦਰੋਂ ਧਰਮੀ ਨਹੀਂ ਸੀ, ਸਿਰਫ ਕਾਹਦੇ ਧਰਮੀ ਸੀ? ਉਹ ਨਾਮ ਦੇ। ਉਹ ਚਿੱਟੇ ਚਿੱਟੇ ਕੱਪੜੇ ਪਾ ਕੇ, ਉਹ ਆਪਣੇ ਆਪ ਨੂੰ ਬਾਹਰੀ ਦਿਖਾਵਾ ਜ਼ਿਆਦਾ ਦਿਖਾ ਕੇ ਕਿ ਅਸੀਂ ਬਹੁਤ ਜ਼ਿਆਦਾ ਹੋਲੀ ਆ, ਬਹੁਤ ਜ਼ਿਆਦਾ ਪਵਿੱਤਰ ਹਾਂ। ਉਹ ਪ੍ਰਭੂ ਦੇ ਚੇਲਿਆਂ ਨੂੰ ਵੀ ਕੀ ਕਹਿੰਦੇ ਸੀ? ਕਮੀਆਂ ਕਰਦੇ ਸੀ ਕਿ ਇਹ ਤਾਂ ਭਾਈ ਹੱਥ ਨਹੀਂ ਧੋਂਦੇ, ਇਹ ਤਾਂ ਭਾਈ ਤਿਆਰ ਨਹੀਂ ਹੋ ਕੇ ਰਹਿੰਦੇ, ਇਹਨਾਂ ਵਿੱਚੋਂ ਤਾਂ ਮੱਛੀਆਂ ਦੀ ਬਦਬੂ ਆਉਂਦੀ ਸੀ, ਇਹ ਮੱਛੀਆਂ ਫੜਨ ਵਾਲੇ ਪ੍ਰਭੂ ਦੇ ਚੇਲੇ ਬਣਾ ਲਏ, ਇਹਨਾਂ ਦੀ ਕੋਈ ਵੈਲ ਕੁਆਲੀਫਿਕੇਸ਼ਨ ਨਹੀਂ ਹੈਗੀ, ਕੋਈ ਇਹਨਾਂ ਦੇ ਕੋਲ ਡਿਗਰੀ ਨਹੀਂ ਹੈਗੀ, ਕੋਈ ਪੜ੍ਹਾਈ ਨਹੀਂ ਹੈਗੀ।
ਉਹ ਸਿਰਫ ਇੱਕ ਸਧਾਰਨ ਇਨਸਾਨ ਸੀ, ਕਿਉਂਕਿ ਪ੍ਰਭੂ ਅੰਦਰੋਂ ਦੇਖਦਾ। ਪ੍ਰਭੂ ਨੇ ਉਹਨਾਂ ਨੂੰ ਅੰਦਰੋਂ ਦੇਖਿਆ ਸੀ, ਜਦ ਕਿ ਸੰਸਾਰ, ਦੁਨੀਆ ਇਨਸਾਨ ਨੂੰ ਕਿੱਥੋਂ ਦੇਖਦੀ ਆ? ਬਾਹਰੋਂ। ਬਾਹਰੋਂ ਦੇਖ ਕੇ ਧੋਖਾ ਖਾਇਆ ਜਾ ਸਕਦਾ, ਪਰ ਜਿਹੜਾ ਅੰਦਰੋਂ ਦੇਖ ਲੈਂਦਾ ਕਦੇ ਧੋਖਾ ਨਹੀਂ ਖਾਂਦਾ। ਪਰਮੇਸ਼ਵਰ ਜਾਣਦਾ ਆ। ਫਰੀਸੀਆਂ ਨੇ ਵਿਵਾਦ ਕੀਤਾ ਔਰ ਕਿਹਾ ਕਿ ਪ੍ਰਭੂ ਇੰਨੇ ਪਵਿੱਤਰ ਹੋ ਕੇ ਕਿੰਨੇ ਪਾਪੀ ਲੋਕਾਂ ਦੇ ਵਿੱਚ ਬੈਠਦੇ ਆ। ਔਰ ਕਈ ਵਾਰ ਤਾਂ ਏਦਾਂ ਵੀ ਕਹਿੰਦੇ ਹੋਣੇ ਕਿ ਇਹ ਵੀ ਸਭ ਕੁਝ ਖਾਂਦਾ ਪੀਂਦਾ ਹੈ ਜੀ, ਇਹ ਵੀ ਪੈਗ ਪੁੱਗ ਲਾ ਲੈਂਦਾ ਹੋਣਾ, ਕਹਿੰਦੇ ਹੋਣੇ। ਕਿਉਂਕਿ ਕਿਸੇ ਦੀ ਵੀ ਜ਼ੁਬਾਨ ਨੂੰ ਤੁਸੀਂ ਫੜ ਨਹੀਂ ਸਕਦੇ। ਦੁਨੀਆ ਦੇ ਵਿੱਚ ਕਿਸੇ ਦੀ ਜ਼ੁਬਾਨ ਨੂੰ ਤੁਸੀਂ ਫੜ ਨਹੀਂ ਸਕਦੇ। ਹਰ ਇੱਕ ਦੀ ਆਪਣੀ ਆਪਣੀ ਜ਼ੁਬਾਨ ਆ, ਉਹ ਜੋ ਚਾਹੇ ਬੋਲ ਸਕਦਾ। ਪ੍ਰਭੂ ਨੂੰ ਵੀ ਬੋਲਦੇ ਸੀ, ਪ੍ਰਭੂ ਦੇ ਚੇਲਿਆਂ ਨੂੰ ਵੀ ਬੋਲਦੇ ਸੀ। ਐਨੀਵੇ, ਆਪਾਂ ਪਿੱਛੇ ਆਂਦੇ ਤਾਂ ਆਪਾਂ ਸਿਰਫ ਇਹ ਦੇਖਿਆ ਕਿ ਮੱਤੀ ਨੂੰ ਪ੍ਰਭੂ ਨੇ ਚੁਣਿਆ। ਮੱਤੀ ਦੀ ਇੰਜੀਲ ਦਾ ਜਿਹੜਾ ਲੇਖਕ ਆ, ਉਹ ਅਗਿਆਤ ਆ। ਅਗਿਆਤ ਮੀਨਸ ਕਿ ਨਾਮ ਮੈਂਸ਼ਨ ਨਹੀਂ ਕੀਤਾ। ਪਰ ਜੇ ਨਾਮ ਮੈਂਸ਼ਨ ਨਹੀਂ ਕੀਤਾ ਤਾਂ ਤੁਸੀਂ ਕੀ ਸਮਝਦੇ ਕਿ ਲੇਖਕ ਕੌਣ ਹੋਏਗਾ? ਕੀ ਸਮਝਦੇ? ਮੈਂ ਵੀ ਦੱਸੂਗਾ ਮੈਂ ਕੀ ਸੋਚਦਾ। ਤੁਸੀਂ ਗੈਸ ਕਰੋ ਕਿ ਲੇਖਕ ਕੌਣ ਹੋ ਸਕਦਾ? ਮੱਤੀ ਦੀ ਇੰਜੀਲ ਨੂੰ ਕਿਹਨੇ ਲਿਖਿਆ ਹੋਇਆ? ਅੰਦਾਜ਼ਾ ਲਗਾਓ। ਬੋਲ ਦੋ, ਜੇ ਗਲਤ ਵੀ ਹੋ ਗਿਆ ਕੋਈ ਚੱਕਰ ਨਹੀਂ। ਕੌਣ ਹੋ ਸਕਦਾ? ਸਹੀ ਜਵਾਬ ਦਿੱਤਾ। ਤੁਹਾਡੇ ਸਾਰਿਆਂ ਦੇ ਦਿਮਾਗ ਦੇ ਵਿੱਚ ਮੱਤੀ ਹੀ ਆਇਆ, ਮੇਰੇ ਦਿਮਾਗ ਵਿੱਚ ਵੀ ਮੱਤੀ ਹੀ ਆਇਆ, ਔਰ ਮੈਂ ਇਹ ਵਿਸ਼ਵਾਸ ਕਰਦਾ ਕਿ ਮੱਤੀ ਨੇ ਹੀ ਲਿਖੀ ਪੁਸਤਕ। ਪਰ ਅੱਜ ਕੱਲ੍ਹ ਦਾ ਇੰਨਾ ਕੋਈ ਕੰਮ ਨਹੀਂ ਕਰਦਾ ਜਿੰਨਾ ਉਹ ਐਡਵਰਟਾਈਜ਼ਮੈਂਟ ਕਰ ਦਿੰਦਾ। ਪਰ ਉਹ ਵੀ ਪ੍ਰਭੂ ਦੇ ਚੇਲੇ ਸੀ ਜਿਨ੍ਹਾਂ ਨੇ ਇੰਨੀਆਂ ਵਧੀਆ ਪੁਸਤਕਾਂ ਲਿਖ ਦਿੱਤੀਆਂ ਤੇ ਨਾਮ ਤੱਕ ਨਹੀਂ ਲਿਖਿਆ ਬਈ ਕਿਹਨੇ ਲਿਖੀ। ਬਹੁਤ ਸਾਰੀਆਂ ਪੁਸਤਕਾਂ ਦੇ ਲੇਖਕ ਜੋ ਹੈ ਅਗਿਆਤ ਹੈ, ਲੇਕਿਨ ਅਸੀਂ ਇਹ ਅੰਦਾਜ਼ਾ ਲਗਾ ਸਕਦੇ ਆ, ਪੁਸਤਕ ਨੂੰ ਪੜ੍ਹ ਕੇ, ਆਇਤਾਂ ਨੂੰ ਪੜ੍ਹ ਕੇ ਅੰਦਾਜ਼ਾ ਲਗਾ ਸਕਦੇ ਆ ਕਿ ਇਹ ਪੁਸਤਕ ਕਿਹਨੇ ਲਿਖੀ ਹੋ ਸਕਦੀ ਹੈ। ਇਹ ਪੁਸਤਕ ਸਾਡੀ ਆਤਮਿਕ ਉੱਨਤੀ ਦੇ ਲਈ ਲਿਖੀ ਗਈ ਹੈ। ਇਹ ਪੁਸਤਕ ਸੇਮ ਉਤਪਤੀ ਦੀ ਕਿਤਾਬ ਦੀ ਤਰ੍ਹਾਂ ਹੀ ਹੈ। ਜਿਸ ਤਰ੍ਹਾਂ ਉਤਪਤੀ ਦੀ ਕਿਤਾਬ ਸ਼ੁਰੂ ਹੁੰਦੀ ਹੈ, ਐਸੇ ਤਰ੍ਹਾਂ ਇਹ ਨਵੇਂ ਨੇਮ ਦੇ ਵਿੱਚ ਪਹਿਲੀ ਕਿਤਾਬ ਇਹ ਉਹਦੇ ਤਰ੍ਹਾਂ ਹੀ ਲਿਖੀ ਗਈ ਹੈ।
ਔਰ ਉਤਪਤੀ ਦੀ ਕਿਤਾਬ ਤੋਂ ਜਦੋਂ ਅਸੀਂ ਪਹਿਲੇ ਪੰਜ ਗ੍ਰੰਥ ਪੜ੍ਹਦੇ ਹਾਂ ਜਾਂ ਉਸ ਤੋਂ ਅੱਗੇ ਨਬੀਆਂ ਦੀਆਂ ਪੁਸਤਕਾਂ ਪੜ੍ਹਦੇ ਹਾਂ, ਤਾਂ ਸਾਨੂੰ ਮਲਾਕੀ ਦੀ ਪੁਸਤਕ ਤੱਕ ਇਸਰਾਈਲੀਆਂ ਦਾ ਇਤਿਹਾਸ ਜੋ ਹੈ ਨਜ਼ਰ ਆਉਂਦਾ ਹੈ ਕਿ ਇਸਰਾਈਲੀਆਂ ਦੇ ਵਿੱਚ ਕਿੰਨੇ ਉਤਰਾਅ ਤੇ ਚੜ੍ਹਾਅ ਆਏ, ਕਿੰਨੀ ਉਹਨਾਂ ਨੇ ਬਗਾਵਤ ਕੀਤੀ, ਕਿੰਨੇ ਉਹਨਾਂ ਨੇ ਚਮਤਕਾਰ ਦੇਖੇ, ਕਿੰਨੇ ਉਹਨਾਂ 'ਚ ਚੰਗੇ ਗੁਣ ਸੀ ਤੇ ਕਿੰਨੇ ਉਹਨਾਂ ਦੇ ਵਿੱਚ ਬੁਰੀ ਗੱਲਾਂ ਵੀ ਆਈਆਂ, ਔਰ ਕਿੱਦਾਂ ਕਿੱਦਾਂ ਉਹਨਾਂ ਦੇ ਉੱਤੇ ਆਫਤਾਂ ਆਈਆਂ ਔਰ ਕਿਵੇਂ ਕਿਵੇਂ ਪਰਮੇਸ਼ਵਰ ਨੇ ਉਹਨਾਂ ਨੂੰ ਬਚਾਇਆ। ਇਹ ਸਾਰਾ ਇਤਿਹਾਸ ਜੋ ਹੈ ਪੁਰਾਣੇ ਨੇਮ ਦੇ ਵਿੱਚ ਚੱਲਦਾ। ਪਰ ਜਦੋਂ ਹੀ ਅਸੀਂ ਮੱਤੀ ਦੀ ਇੰਜੀਲ ਦੇ ਵਿੱਚ ਪਹੁੰਚਦੇ ਹਾਂ, ਤਾਂ ਮੱਤੀ ਜੋ ਹੈ ਇਸ ਦੇ ਵਿੱਚ ਪਹਿਲੇ ਹੀ ਚੈਪਟਰ ਦੇ ਵਿੱਚ ਉਹ ਪ੍ਰਭੂ ਯੀਸ਼ੂ ਮਸੀਹ ਤੋਂ ਪਿੱਛੇ ਦੀਆਂ 14 ਪੀੜ੍ਹੀਆਂ ਦਾ ਜ਼ਿਕਰ ਕਰਦਾ ਹੈ। ਕੁੱਲ ਪੱਤਰੀ ਯੀਸ਼ੂ ਮਸੀਹ ਦਾਊਦ ਦੇ ਪੁੱਤਰ ਦੀ, ਜਿਹੜਾ ਅਬਰਾਹਾਮ ਦਾ ਪੁੱਤਰ ਸੀ। ਫਿਰ ਉਹ ਕਹਿੰਦਾ, ਅਬਰਾਹਾਮ ਤੋਂ ਇਸਹਾਕ ਜੰਮਿਆ ਅਤੇ ਇਸਹਾਕ ਤੋਂ ਯਾਕੂਬ ਜੰਮਿਆ ਅਤੇ ਯਾਕੂਬ ਤੋਂ ਯਹੂਦਾ ਜੰਮਿਆ ਤੇ ਉਸਦੇ ਭਰਾ ਜੰਮੇ ਅਤੇ ਯਹੂਦਾ ਤੋਂ ਫਰਸ ਅਤੇ ਜ਼ਰਾ ਤਾਮਾਰ ਦੀ ਕੁੱਖੋਂ ਜੰਮੇ ਅਤੇ ਫਰਸ ਤੋਂ ਹਸਰੋਨ ਜੰਮਿਆ ਅਤੇ ਹਸਰੋਨ ਤੋਂ ਰਾਮ ਜੰਮਿਆ ਅਤੇ ਰਾਮ ਤੋਂ ਅਬੀਨਾਦਾਬ ਜੰਮਿਆ ਅਤੇ ਅਬੀਨਾਦਾਬ ਤੋਂ ਨਹਿਸ਼ੋਨ ਜੰਮਿਆ ਅਤੇ ਨਹਿਸ਼ੋਨ ਤੋਂ ਸਲਮੋਨ ਜੰਮਿਆ। ਏਦਾਂ ਉਹਨਾਂ ਦੇ ਨਾਮ ਜਿਹੜੇ ਹੈ ਅੱਗੇ ਤੋਂ ਅੱਗੇ ਆਉਂਦੇ ਆ। ਤਾਂ ਉਹ ਲਾਸਟ ਵਿੱਚ ਕਹਿੰਦਾ ਆ 15ਵੀਂ ਆਇਤ ਵਿੱਚ, ਅਤੇ ਅਲੀਹੂਦ ਤੋਂ ਅਲਾਜ਼ਾਰ ਜੰਮਿਆ ਅਤੇ ਅਲਾਜ਼ਾਰ ਤੋਂ ਮਥਾਨ ਜੰਮਿਆ ਅਤੇ ਮਥਾਨ ਤੋਂ ਯਾਕੂਬ ਜੰਮਿਆ ਅਤੇ ਯਾਕੂਬ ਤੋਂ ਯੂਸਫ ਜੰਮਿਆ ਅਤੇ ਉਹ ਉਸ ਮਰੀਅਮ ਦਾ ਪਤੀ ਸੀ ਜਿਹਦੀ ਕੁੱਖੋਂ ਪ੍ਰਭੂ ਯੀਸੂ ਜੰਮਿਆ ਜੋ ਮਸੀਹ ਕਹਾਉਂਦਾ ਹੈ। ਹਾਲੇਲੂਇਆ। ਇਹਨੂੰ ਪਿੱਛੇ ਨੂੰ ਜੇ ਆਪਾਂ ਗਿਣੀਏ ਤੇ ਇਹ ਲਗਭਗ 14 ਪੀੜ੍ਹੀਆਂ ਹੈ ਜਿਹੜੀਆਂ ਅਬਰਾਹਮ ਤੋਂ ਪੀੜ੍ਹੀਆਂ ਨੇ। ਸੋ ਅਬਰਾਹਮ ਤੋਂ ਲੈ ਕੇ ਦਾਊਦ ਤੀਕਰ ਸਭੇ 14 ਪੀੜ੍ਹੀਆਂ ਹਨ ਅਤੇ ਦਾਊਦ ਤੋਂ ਲੈ ਕੇ ਬਾਬੁਲ ਨੂੰ ਉੱਠ ਜਾਣ ਤੀਕਰ 14 ਪੀੜ੍ਹੀਆਂ ਹਨ ਅਤੇ ਬਾਬੁਲ ਨੂੰ ਉੱਠ ਜਾਣ ਤੋਂ ਲੈ ਕੇ ਮਸੀਹ ਤੀਕਰ 14 ਪੀੜ੍ਹੀਆਂ ਹਨ। ਯੀਸ਼ੂ ਮਸੀਹ ਦਾ ਜਨਮ ਇਉਂ ਹੋਇਆ। ਫਿਰ ਯੀਸ਼ੂ ਦੇ ਜਨਮ ਦੀ ਕਹਾਣੀ ਸ਼ੁਰੂ ਹੁੰਦੀ। ਕੀ ਮੱਤੀ ਇੱਥੋਂ ਨਹੀਂ ਸੀ ਸ਼ੁਰੂ ਕਰ ਸਕਦਾ ਕਿ ਯੀਸ਼ੂ ਦਾ ਜਨਮ ਇਉਂ ਹੋਇਆ? ਉਹਨੇ 14 ਪੀੜ੍ਹੀਆਂ ਦਾ ਜ਼ਿਕਰ ਕਿਉਂ ਕੀਤਾ?
ਮੱਤੀ ਇਹ 14 ਪੀੜ੍ਹੀਆਂ ਦਾ ਜ਼ਿਕਰ ਇਸ ਲਈ ਕਰਦਾ, ਉਹ ਪ੍ਰਭੂ ਯੀਸ਼ੂ ਮਸੀਹ ਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਇੱਕ ਰਾਜਾ ਹੈ ਜੋ ਪਲੈਨਿੰਗ ਦੇ ਨਾਲ ਦੁਨੀਆ ਵਿੱਚ ਆਇਆ, ਉਹ ਪਰਮੇਸ਼ਵਰ ਦਾ ਪੁੱਤਰ ਹੈ, ਉਹਦੀ ਯੋਜਨਾ ਸੀ, ਉਹ ਇੱਕ ਸਪੈਸ਼ਲ ਖਾਸ ਪੀੜ੍ਹੀ ਦੇ ਵਿੱਚੋਂ ਆਇਆ, ਪਵਿੱਤਰ ਚੁਣੀ ਹੋਈ ਪੀੜ੍ਹੀ ਵਿੱਚੋਂ ਆਇਆ, ਉਹਦੇ ਆਉਣ ਦਾ ਮਕਸਦ ਸੀ। ਅੱਛਾ, ਐਨੀਵੇ, ਇਸ ਗੱਲ ਨੂੰ ਕਲੀਅਰ ਕਰਨ ਵਾਸਤੇ ਸਾਨੂੰ ਇੱਕ ਗੱਲ ਨੂੰ ਹੋਰ ਸਮਝਣਾ ਪੈਣਾ ਕਿ ਮੱਤੀ ਕਿਸ ਕੌਮ ਵਿੱਚ ਸੀ ਪੈਦਾ ਹੋਇਆ, ਉਹ ਕਿਸ ਕੌਮ ਨੂੰ ਬਿਲੋਂਗ ਕਰਦਾ ਸੀ, ਇਹ ਵੀ ਸਾਨੂੰ ਜਾਣਨਾ ਜ਼ਰੂਰੀ ਹੈ। ਸਮਝ ਲਓ ਕਿ ਜਿਹੜਾ ਇਨਸਾਨ ਜਿਸ ਤਰ੍ਹਾਂ ਦਾ ਹੁੰਦਾ, ਉਹ ਉਸ ਤਰ੍ਹਾਂ ਦੀ ਜਾਣਕਾਰੀ ਰੱਖਦਾ ਹੈ। ਹੁਣ ਤੁਸੀਂ ਬਿਜਲੀ ਵਾਲੇ ਮਹਿਕਮੇ ਦੇ ਵਿੱਚ ਲੱਗਾ ਬੰਦਾ, ਉਹਦੇ ਕੋਲ 10 ਮਿੰਟ ਬੈਠ ਕੇ ਦੇਖਿਓ ਤਾਂ ਉਹਨੇ ਖੰਭਿਆਂ ਦੀਆਂ, ਤਾਰਾਂ ਦੀਆਂ, ਬਿਜਲੀ ਮੀਟਰ ਦੀਆਂ ਗੱਲਾਂ ਕਰੀ ਜਾਣੀਆਂ। ਜਿਸ ਤਰ੍ਹਾਂ ਦਾ ਇਨਸਾਨ ਉਹ ਹੁੰਦਾ ਆ, ਉਸ ਤਰ੍ਹਾਂ ਦੀਆਂ ਗੱਲਾਂ ਕਰਦਾ। ਮੱਤੀ ਜੋ ਸੀ, ਉਹ ਯਹੂਦੀ ਸੀ, ਉਹ ਯਹੂਦੀ ਇਤਿਹਾਸ ਨੂੰ ਜਾਣਦਾ ਸੀ। ਇਸ ਲਈ ਉਹਨੇ ਪ੍ਰਭੂ ਯੀਸ਼ੂ ਮਸੀਹ ਦੀ ਕੁੱਲ ਪੱਤਰੀਆਂ ਦਾ ਜ਼ਿਕਰ ਕੀਤਾ। ਉਹਨੇ ਇਹ ਦੱਸਿਆ ਕਿ ਪ੍ਰਭੂ ਯੀਸ਼ੂ ਮਸੀਹ ਇਸਰਾਈਲੀਆਂ ਦੇ ਵਿੱਚ ਖਾਸ ਕੌਮ ਦੇ ਵਿੱਚ ਪੈਦਾ ਹੋਇਆ। ਕਿਤੇ ਇਹ ਨਾ ਸਮਝ ਲਓ ਕਿ ਇਹ ਨਵਾਂ ਨੇਮ ਸ਼ੁਰੂ ਹੋਣ ਲੱਗਾ ਜੀ, ਕੋਈ ਨਵੀਂ ਜਿਹੀ ਗੱਲ ਅਨੋਖੀ ਕੱਢ ਕੇ ਲੈ ਆਂਦੀ। ਉਹ ਇਸ ਚੀਜ਼ ਨੂੰ, ਉਹ ਨਵੇਂ ਨੇਮ ਨੂੰ ਪੁਰਾਣੇ ਨੇਮ ਦੇ ਨਾਲ ਜੋੜ ਕੇ ਗੱਲ ਕਰ ਰਿਹਾ। ਭਾਵੇਂ ਨਵਾਂ ਨੇਮ ਆ, ਪਰ ਪੁਰਾਣਾ ਨੇਮ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅੱਛਾ, ਬਹੁਤ ਸਾਰੇ ਲੋਕ ਹੁਣ ਇਸ ਤਰ੍ਹਾਂ ਦੇ ਵੀ ਸਿੱਖਿਆ ਦੇ ਰਹੇ ਆ ਜਿਹੜੇ ਕਹਿੰਦੇ ਕਿ ਪੁਰਾਣਾ ਨੇਮ ਪੜ੍ਹਨ ਦੀ ਜ਼ਰੂਰਤ ਹੀ ਨਹੀਂ ਹੈ। ਕਿੰਨੇ ਲੋਕ ਸੋਚਦੇ ਵੀ ਸਹੀ ਹੈ? ਨਹੀਂ, ਸਾਨੂੰ ਪੁਰਾਣਾ ਨੇਮ ਵੀ ਪੜ੍ਹਨਾ ਬਹੁਤ ਜ਼ਰੂਰੀ। ਉਹਦਾ ਨਾਮ ਹੀ ਪੁਰਾਣਾ ਆ, ਪਰ ਕੰਮ ਉਹਦੇ ਵਿੱਚ ਹਜੇ ਵੀ ਨਵੇਂ ਲਿਖੇ ਆ। ਸੁਲੇਮਾਨ ਬਾਦਸ਼ਾਹ ਕਹਿੰਦਾ, ਜੋ ਹੋ ਚੁੱਕਿਆ ਉਹ ਫੇਰ ਦੁਬਾਰੇ ਹੋ ਜਾਂਦਾ ਹੈ। ਜਿਹੜੇ ਰਿਵਾਜ, ਰੀਤੀ ਰਿਵਾਜ ਖਤਮ ਹੋ ਗਏ, ਉਹ ਦੁਬਾਰੇ ਫੇਰ ਆਉਂਦੇ ਆ, ਆਉਂਦੇ ਨਹੀਂ? ਕਹਿੰਦਾ ਧਰਤੀ ਦੇ ਉੱਤੇ ਸੂਰਜ ਦੇ ਥੱਲੇ ਬਹੁਤ ਸਾਰੀਆਂ ਚੀਜ਼ਾਂ ਦੁਬਾਰਾ ਦੁਬਾਰਾ ਕੀ ਹੋ ਜਾਂਦੀਆਂ? ਰਿਪੀਟ ਹੁੰਦੀਆਂ ਆ। ਪਰ ਨਵੇਂ ਨੇਮ ਦੇ ਵਿੱਚ ਇਹਨੂੰ ਨਵਾਂ ਨੇਮ ਕਿਉਂ ਕਿਹਾ ਗਿਆ? ਕਿਉਂਕਿ ਇਸ ਨਵੇਂ ਨੇਮ ਦੇ ਵਿੱਚ ਪਰਮੇਸ਼ਵਰ ਨੇ ਇੱਕ ਖਾਸ ਕੰਮ ਕੀਤਾ ਕਿ ਉਹਨੇ ਆਪਣੇ ਪੁੱਤਰ ਨੂੰ ਇਸ ਦੁਨੀਆ ਦੇ ਵਿੱਚ ਭੇਜਿਆ।